ਉਹ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਹੜੀ ਕਿ ਯੂਪੀ ਦੇ ਮਿਰਜ਼ਾਪੁਰ ਦੀ ਹੈ, ਜਿੱਥੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਕਈ ਵੱਡੇ ਇਲਜ਼ਾਮ ਲੱਗ ਰਹੇ ਨੇ, ਔਰਤਾਂ ਦੇ ਨਾਲ ਛੇੜਛਾਨੀ ਕਰਦੇ ਇਲਜ਼ਾਮ ਲੱਗੇ ਨੇ। ਕਿਉਂਕਿ ਇਸ ਵੀਡੀਓ ਦੇ ਵਿੱਚ, ਜਿਹੜੀ ਮਿਰਜ਼ਾਪੁਰ ਦੀ ਵੀਡੀਓ, ਤੁਸੀਂ ਦੇਖ ਸਕਦੇ ਹੋ ਕਿਵੇਂ ਪੁਲਿਸ ਮੁਲਾਜ਼ਮਾਂ ਦੀ ਮੌਜੂਦਗੀ ਦੇ ਵਿੱਚ ਇੱਕ ਗਰੀਬ ਦਾ ਆਲੀਸ਼ਾਨ ਘਰ, ਛੋਟਾ ਜਿਹਾ ਝੁੰਗੀ ਝੌਂਪੜੀ ਜਿਹਨੂੰ ਕਹਿੰਦੇ ਆ, ਗਰੀਬ ਦੇ ਵੱਲੋਂ ਮਸਾਂ ਹੀ ਲੱਕੜੇ ਲੱਕੜਾਂ ਇਕੱਠੇ ਕਰ ਕਰਕੇ, ਫੂਸ ਇਕੱਠਾ ਕਰਕੇ, ਬੜੀ ਮਿਹਨਤ ਨਾਲ ਉਹ ਛੋਟੀ ਜਿਹੀ ਘਰ, ਛੋਟੀ ਜਿਹੀ ਇੱਕ ਝੁੰਗੀ ਬਣਾਈ ਜਾਂਦੀ ਹੈ, ਤਾਂ ਜੋ ਆਪਣੇ ਬੱਚਿਆਂ ਨੂੰ ਤੇ ਆਪਣੇ ਆਪ ਨੂੰ ਕਿਤੇ ਨਾ ਕਿਤੇ ਉਹ ਅਸਮਾਨੋਂ ਪੈ ਰਹੀ ਧੁੱਪ, ਬਿਜਲੀ, ਹਵਾ ਅਤੇ ਪਾਣੀ ਤੋਂ, ਜਿਹੜੇ ਮੀਂਹ ਤੋਂ, ਬਾਰਿਸ਼ ਤੋਂ ਬਚਾ ਸਕਣ। ਪਰ ਕਿਤੇ ਨਾ ਕਿਤੇ ਪੁਲਿਸ ਦੀ ਮੌਜੂਦਗੀ ਦੇ ਸਾਹਮਣੇ ਜੇਕਰ ਅਜਿਹੇ ਗਰੀਬ ਦਾ ਘਰ ਤੋੜ ਦਿੱਤਾ ਜਾਵੇ ਜਾਂ ਉਹਨੂੰ ਅੱਗ ਲਾ ਕੇ ਫੂਕ ਦਿੱਤਾ ਜਾਵੇ, ਤਾਂ ਸਵਾਲ ਜ਼ਰੂਰ ਖੜ੍ਹੇ ਹੁੰਦੇ।
चलाओ अपना अपना लड़का लड़का बुलाओ, लड़का बुलाओ, लड़का बुलाओ, आओ चला।
चलो इधर आ।
इधर बाहर चलो, चलो चलो।
वो का करी साहब, सुना है?
चलो।
सब लोग चलो।
चलोगे साहब क्या तभी ना बात हो कुछ क्लियर
बाकी तुम लोग भी आ जाओ, बाकी तुम लोग आ जाओ, चलो चलो। चला वही बुलाना, देख लो, चलो चलो, बताओ देना।
पुराने घरे हम खाली करवाओ ना, असल बाप का बेटा मैं तो देख।
चलाओ अपना अपना लड़का लड़का बुलाओ, लड़का बुलाओ, लड़का बुलाओ, आओ चला।
चलो इधर आ।
इधर बाहर चलो, चलो चलो।
वो का करी साहब, सुना है?
चलो।
सब लोग चलो।
चलोगे साहब क्या तभी ना बात हो कुछ क्लियर
बाकी तुम लोग भी आ जाओ, बाकी तुम लोग आ जाओ, चलो चलो। चला वही बुलाना, देख लो, चलो चलो, बताओ देना।
और देखी पुराने घरे हम खाली करवाओ ना, असल बाप का बेटा मैं तो देखब ना इनके सभे का।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਲਗਾਤਾਰ ਇਹ ਵੀ ਸਾਹਮਣੇ ਆ ਰਿਹਾ ਕਿ ਪੁਲਿਸ ਮੁਲਾਜ਼ਮ ਦੇ ਵੱਲੋਂ ਧੱਕੇਸ਼ਾਹੀ ਕੀਤੀ ਗਈ ਹੈ, ਪਰ ਕਿਤੇ ਨਾ ਕਿਤੇ ਪੁਲਿਸ ਦੇ ਉੱਤੇ ਇਹ ਇਲਜ਼ਾਮ ਲੱਗ ਰਹੇ ਨੇ। ਹਾਲਾਂਕਿ ਇਸ ਮਾਮਲਾ ਜਿਹੜਾ ਜਾਂਚ ਦਾ ਵਿਸ਼ਾ ਹੈ, ਪੁਲਿਸ ਦੇ ਵੱਲੋਂ ਉਹ ਝੁੱਗੀ ਨੂੰ ਮੌਜੂਦਗੀ ਦੇ ਵਿੱਚ ਅੱਗ ਕਿਉਂ ਲਾਈ ਗਈ, ਜਾਂ ਫਿਰ ਉਹਨਾਂ ਦੇ ਵੱਲੋਂ ਕਬਜ਼ਾ ਕੀਤਾ ਗਿਆ ਸੀਗਾ, ਜਾਂ ਫਿਰ ਕੋਈ ਹੋਰ ਗੱਲ ਹੋ ਸਕਦੀ ਹੈ। ਇਹਦਾ ਵਿਸ਼ਾ ਜਿਹੜਾ ਜਾਂਚ ਦਾ, ਤੁਹਾਨੂੰ ਜਿਵੇਂ ਸਾਡੇ ਸਾਹਮਣੇ ਸਾਡੇ ਕੋਲ ਪੂਰੀ ਜਾਂਚ ਸਾਹਮਣੇ ਆਵੇਗੀ ਤਾਂ ਇਸ ਤੁਹਾਨੂੰ ਜ਼ਰੂਰ ਦੱਸਾਂਗੇ। ਹਾਲਾਂਕਿ ਪਰ ਫਿਰ ਵੀ ਕਿਤੇ ਨਾ ਕਿਤੇ ਪੁਲਿਸ ਦੇ ਉੱਤੇ ਵੱਡੇ ਸਵਾਲ ਖੜ੍ਹੇ ਹੁੰਦੇ ਨੇ, ਕਿਉਂਕਿ ਜਿਵੇਂ ਕਿ ਮਹਿਲਾਵਾਂ ਦੇ ਵੱਲੋਂ ਆਪਣੇ ਘਰ ਨੂੰ ਅੱਗ ਲਗਾਉਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਪੁਲਿਸ ਦੇ ਉੱਪਰ ਇਹ ਇਲਜ਼ਾਮ ਲੱਗੇ ਨੇ ਕਿ ਉਹਨਾਂ ਦੇ ਵੱਲੋਂ ਧੱਕੇਸ਼ਾਹੀ ਕੀਤੀ ਗਈ, ਜਿਹਦੇ ਚੱਲਦਿਆਂ ਮਹਿਲਾਵਾਂ ਨੂੰ ਧੱਕੇ ਮਾਰੇ ਗਏ। ਦੱਸਦੀ ਕਿ ਲਗਾਤਾਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਪੁਲਿਸ ਪ੍ਰਸ਼ਾਸਨ ਦਾ ਲੋਕਾਂ ਦੇ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਜਾ ਰਿਹਾ, ਕਮੈਂਟ ਵੀ ਪੁਲਿਸ ਦੇ ਖਿਲਾਫ ਆ ਰਹੇ ਨੇ, ਕਿਉਂਕਿ ਇੱਕ ਗਰੀਬ ਆ ਜਿਹੜਾ ਉਹ ਮਸਾਂ ਇੱਕ ਛੋਟਾ ਜਿਹਾ ਘਰ ਬਣਾਉਂਦਾ ਹੈ, ਘਰ ਬਣਾ ਕੇ ਉਸ ਵਿੱਚ ਰਹਿਣ ਦਾ ਪ੍ਰਬੰਧ ਕਰਦਾ, ਪਰ ਕਿਤੇ ਨਾ ਕਿਤੇ ਜਦੋਂ ਪੁਲਿਸ ਦੀ ਮੌਜੂਦਗੀ ਦੇ ਵਿੱਚ ਉਹਨਾਂ ਦਾ ਘਰ ਤੋੜ ਦਿੱਤਾ ਜਾਵੇ, ਉਸ ਗ- ਉਸ ਗਰੀਬ ਦੇ ਦੁੱਖਾਂ ਦਾ ਜੋ ਪਹਾੜ ਟੁੱਟਿਆ ਹੋਊਗਾ ਉਸਦਾ ਤਾਂ ਜਿਹੜਾ ਦੁੱਖ ਦਰਦ ਆ ਉਹ ਗਰੀਬ ਹੀ ਬਿਆਨ ਕਰ ਸਕਦਾ। ਪਰ ਕਿਤੇ ਨਾ ਕਿਤੇ ਇਨਸਾਨੀ ਤੌਰ 'ਤੇ ਵੀ ਜੇਕਰ ਉਹ ਲੀਗਲ ਬੈਠੇ ਨੇ ਜਾਂ ਇਲੀਗਲ ਬੈਠੇ ਨੇ, ਉਹਨਾਂ ਨੂੰ ਨੋਟਿਸ ਜ਼ਰੀਏ ਜਾਂ ਕਿਸੇ ਹੋਰ ਜਗ੍ਹਾ ਜਗ੍ਹਾ ਦੇ ਕੇ ਉੱਥੇ ਉਹਨਾਂ ਨੂੰ ਘਰ ਬਣਾ ਦਿੱਤਾ ਜਾਵੇ ਛੋਟਾ ਜਿਹਾ, ਕਿਉਂਕਿ ਮਸਾਂ ਇੱਕ ਗਰੀਬ ਦੇ ਵੱਲੋਂ ਇੱਕ ਘਰ ਬਣਾਇਆ ਜਾਂਦਾ, ਪਰ ਜੇਕਰ ਉਹਨੂੰ ਵੀ ਤੋੜ ਦਿੱਤਾ ਜਾਵੇ ਤਾਂ ਕਿਤੇ ਨਾ ਕਿਤੇ ਉਹਦੇ ਮਨ 'ਤੇ ਭਾਰੀ ਠੇਸ ਪਹੁੰਚਦੀ ਆ ਅਤੇ ਆਪਾਂ ਵੀ ਕਿਤੇ ਨਾ ਕਿਤੇ ਇਸ ਪਾਪ ਦੇ ਭਾਗੀਦਾਰੀ ਬਣਦੇ ਹਾਂ ਜੇਕਰ ਅਜਿਹਾ ਕੰਮ।